ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਲੈਂਟਰ ਖੁੱਲ੍ਹ ਚੁੱਕਿਆ ਵਾ। ਇਹ ਛੋਟਾ ਜਿਹਾ ਹੀ ਹੈ ਵੈਸੇ ਤਾਂ। ਇਹ ਵਿੱਚ ਥੋੜ੍ਹੀ ਜਿਹੀ ਲੌਬੀ ਬਣਾਤੀ ਇੱਧਰ ਆਪਾਂ, ਛੋਟੀ ਜਿਹੀ ਕਿਚਨ ਆ 8 ਬਾਈ 10 ਦੀ। ਇਹ 11 ਬਾਈ 11 ਦਾ ਬੈੱਡਰੂਮ ਆ, 11 ਬਾਈ 11 ਦਾ ਬੈੱਡਰੂਮ ਆ ਇਹ। ਇੱਧਰਲੇ ਪਾਸੇ ਫਿਰ ਆਪਾਂ ਜਗ੍ਹਾ ਛੱਡਤੀ ਖਾਲੀ। ਇੱਥੋਂ ਦੀ ਆਪਾਂ ਚਾੜਾਂਗੇ ਪੌੜੀ ਉੱਪਰ ਚੜ੍ਹਨ ਵਾਸਤੇ, ਇੱਧਰ ਦੀ ਪੌੜੀ ਚੜ੍ਹਾਂਗੇ ਆਪਾਂ ਇੱਥੋਂ ਦੀ। ਤੇ ਨਾਲ ਆਪਾਂ ਇਹ ਇੱਕ ਹੋਰ ਬੈੱਡਰੂਮ ਆ, ਇਹ ਆਪਣਾ ਉੱਪਰ ਖਾਲੀ ਪੋਰਚ ਆ ਗਿਆ ਬੈਠਣ ਵਾਸਤੇ। ਇੱਧਰ 12 ਬਾਈ 11 ਦਾ ਬੈੱਡਰੂਮ ਇਹ ਆਪਣਾ। ਬਸ ਥੋੜ੍ਹੇ ਦਿਨਾਂ ਤੱਕ ਕਰਦੇ ਹਾਂ ਪਲਾਸਟਰ ਸ਼ੁਰੂ ਆਪਾਂ।